ਬਾਈ, ਜਿਵੇਂ ਤਿਉਹਾਰਾਂ ਦਾ ਮੌਸਮ ਸ਼ੁਰੂ ਹੋ ਰਿਹਾ, ਉਹਦੇ ਨਾਲ ਸਾਡੇ ਵੀਰਾਂ ਭਰਾਵਾਂ ਦੀ ਇੱਕ ਸ਼ਿਕਾਇਤ ਆਈ ਆ। ਕਹਿੰਦੇ ਯਾਰ, ਲੇਡੀਜ਼ ਤਿਆਰ ਤਾਂ ਹੋ ਜਾਂਦੀਆਂ ਨੇ ਪਰ ਖਰਚਾ ਬਹੁਤ ਕਰਾਉਂਦੀਆਂ ਨੇ, ਜੇਬ ਹਲਕੀ ਕਰ ਦਿੰਦੀਆਂ ਨੇ। ਤਾਂ ਅਸੀਂ ਤੁਹਾਡੇ ਵਾਸਤੇ ਲੱਭ ਲਿਆ ਇੱਕ ਇਸ ਤਰ੍ਹਾਂ ਦਾ ਬਿਊਟੀ ਪਾਰਲਰ ਜਿੱਥੇ ਤੁਹਾਨੂੰ ਸਰਵਿਸਾਂ ਤਾਂ ਸਾਰੀਆਂ ਐਨ ਇੱਕ ਨੰਬਰ ਮਿਲਣਗੀਆਂ, ਪਰ ਵੀਰੇ ਤੁਹਾਡਾ ਖਰਚਾ ਨਹੀਂ ਹੋਣਾ। ਕਹਿੰਦੇ ਵੀ rate ਨੇ ਜਿਹੜੇ ਬਹੁਤ ਹੀ ਤੁਹਾਨੂੰ ਘੱਟ ਦੇਣੇ ਨੇ। Rate check ਕਰੋ ਇੱਕ ਵਾਰੀ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਵੀਡੀਓ 'ਚ ਕੀ ਤੁਹਾਨੂੰ ਦੇਖਣ ਨੂੰ ਮਿਲਦਾ। ਤੇ ਰੇਟਾਂ ਦੇ ਨਾਲ ਨਾਲ ਹੋਰ ਵੀ ਜਿਹੜੇ ਤਿਉਹਾਰ ਆ ਰਹੇ ਨੇ, ਵਿਆਹ ਸ਼ਾਦੀਆਂ ਦੇ ਮੌਸਮ ਵੀ ਆ ਰਹੇ ਨੇ, ਤਾਂ ਇਦੂੰ ਵੀ ਜ਼ਿਆਦਾ ਜਿਹੜੇ ਹੈਗੇ ਨੇ ਤੁਹਾਨੂੰ ਫਾਇਦੇ ਮਿਲਣੇ ਨੇ। ਨਾਲ ਜਿਹੜੇ ਕੋਰਸ ਨੇ ਬਹੁਤ ਹੀ ਘੱਟ ਰੇਟਾਂ 'ਚ ਕਰਵਾਏ ਜਾਂਦੇ ਨੇ। ਇਹ ਦਾਅਵਾ ਕਰਦੇ ਨੇ Make Up Studio and academy ਵਾਲੇ ਕਿ ਜਿਹੜਾ ਇਹਨਾਂ ਦੇ ਮਤਲਬ ਕੋਰਸ ਨੇ ਉਹ ਇਦੂੰ ਘੱਟ ਰੇਟ ਤੇ ਕੋਈ ਨਹੀਂ ਕਰਵਾ ਸਕਦਾ। ਲਓ ਜੀ, ਪੂਰੀ ਜਾਣਕਾਰੀ ਲੈ ਕੇ ਦਿੰਦੇ ਆ ਮੈਮ ਤੋਂ ਤੁਹਾਨੂੰ ਵੀ ਕਿਹੜੀਆਂ ਕਿਹੜੀਆਂ ਸਰਵਿਸਿਜ਼ ਮਿਲਣੀਆਂ ਨੇ ਤੇ ਕਿੰਨਾ ਤੁਹਾਡਾ ਫਾਇਦਾ ਹੋਣ ਵਾਲਾ। ਤੇ ਕੀ ਆਫਰ ਲਾਏ ਨੇ ਮੈਮ, ਸਾਨੂੰ ਦੱਸ ਦਿਓ।
ਹੈਲੋ ਐਵਰੀਵਨ, ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂਗੇ Make Up Studio ਦੇ ਵਿੱਚ। ਅਸੀਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਐਕਸਾਈਟਿਡ ਆਫਰਸ ਲਾਈਆਂ ਨੇ, ਜਿਸ ਵਿੱਚ ਅਸੀਂ ਤੁਹਾਨੂੰ 50% ਆਫ ਦੇ ਰਹੇ ਹਾਂ ਹਰ ਸਰਵਿਸ ਦੇ ਉੱਤੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਹੇਅਰ ਦੀਆਂ ਸਰਵਿਸਿਜ਼ ਉੱਤੇ। ਜਿੱਦਾਂ ਕਿ ਨਾਰਮਲ ਰੇਟ ਚੱਲ ਰਿਹਾ ਸਮੂਥਨਿੰਗ ਦਾ 3500, 4000, ਬਟ ਅਗਰ ਤੁਸੀਂ ਸਾਡੇ ਤੋਂ ਸਮੂਥਨਿੰਗ ਕਰਵਾਓਗੇ, ਅਸੀਂ ਤੁਹਾਨੂੰ ਸਮੂਥਨਿੰਗ ਪਲੱਸ ਕੈਰਾਟਿਨ ਦੇ ਰਹੇ ਹਾਂ ਜਸਟ ਇਨ 2000 ਦੇ ਵਿੱਚ। ਅਗਰ ਅਸੀਂ ਗੱਲ ਕਰੀਏ ਸਕਿਨ ਦੀਆਂ ਸਰਵਿਸਿਜ਼ ਦੇ ਉੱਤੇ, ਸਕਿਨ ਵਿੱਚ ਅਸੀਂ ਤੁਹਾਨੂੰ ਹਾਈਡਰਾ ਫੇਸ਼ੀਅਲ ਦੇ ਰਹੇ ਹਾਂ ਸਿਰਫ 1500 ਦੇ ਵਿੱਚ। ਅਗਰ ਤੁਸੀਂ ਇਹ ਵੀਡੀਓ ਦੇਖਣ ਤੋਂ ਬਾਅਦ ਜਲਦੀ ਤੋਂ ਜਲਦੀ ਵਿਜ਼ਿਟ ਕਰੋਗੇ ਤਾਂ ਅਸੀਂ ਪਹਿਲੇ ਤਿੰਨ ਕਲਾਇੰਟ ਨੂੰ ਹਾਈਡਰਾ ਫੇਸ਼ੀਅਲ ਦੇ ਰਹੇ ਹਾਂ ਜਸਟ ਇਨ 1000 ਦੇ ਵਿੱਚ। ਇਹ ਆਫ ਤੁਹਾਨੂੰ ਮੇਕਅਪ ਦੇ ਸਰਵਿਸਿਜ਼ ਤੇ ਵੀ ਮਿਲੇਗੀ। ਸਾਡੇ ਕੋਲੋਂ ਮੇਕਅਪ 500 ਤੋਂ ਸਟਾਰਟਿੰਗ ਹੁੰਦਾਗਾ, ਜਿਸ ਵਿੱਚ different type of makeup like party makeup, day makeup and night makeup ਹੁੰਦੇ ਨੇ। ਇਸ ਤੋਂ ਇਲਾਵਾ ਅਸੀਂ ਬ੍ਰਾਈਡਲ ਮੇਕਅਪ ਦੀ ਬੁਕਿੰਗ ਵੀ ਕਰਦੇ ਹਾਂ, ਜਿਸ ਵਿੱਚ ਨਾਰਮਲ ਬ੍ਰਾਈਡਲ ਮੇਕਅਪ ਆ ਜੋ ਕਿ 3000 ਤੋਂ ਸਟਾਰਟ ਆ, HD makeup 5000 ਤੋਂ ਐਂਡ ਸਿਗਨੇਚਰ ਮੇਕਅਪ 8000 ਵਿੱਚ ਕੀਤਾ ਜਾਂਦਾ। ਸਾਡੇ ਕੋਲ ਅਕੈਡਮੀ ਦੇ ਕੋਰਸਿਸ ਵੀ ਕਰਾਏ ਜਾਂਦੇ ਹਨ, ਜਿਸ ਵਿੱਚ ਅਸੀਂ ਤੁਹਾਨੂੰ ਮੇਕਅਪ, ਸਕਿਨ ਐਂਡ ਹੇਅਰ the complete course ਦੇ ਰਹੇ ਹਾਂ 15,000 ਦੇ ਵਿੱਚ। ਅੱਜ ਕੱਲ੍ਹ ਨੇਲ ਐਕਸਟੈਂਸ਼ਨ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਆ, ਕਾਫੀ ਲੋਕ ਇਸ ਦੀ ਡਿਮਾਂਡ ਕਰ ਰਹੇ ਆ, ਸੋ ਇਸ ਕਰਕੇ ਅਸੀਂ ਇਸ ਤੇ ਵੀ ਆਫਰ ਲਗਾਈ ਹੈਗੀ। ਅਸੀਂ ਤੁਹਾਨੂੰ ਟੈਂਪਰੇਰੀ ਨੇਲ ਦੇ ਰਹੇ ਹਾਂਗੇ 500 ਦੇ ਵਿੱਚ। ਇਸ ਤੋਂ ਇਲਾਵਾ ਜੈਲ ਐਕਸਟੈਂਸ਼ਨ ਔਰ ਅਕ੍ਰੈਲਿਕ ਐਕਸਟੈਂਸ਼ਨ ਵੀ ਇੱਥੇ ਕੀਤੀ ਜਾਂਦੀ ਹੈ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇੰਨੇ ਘੱਟ ਪ੍ਰਾਈਸਿਸ ਦੇ ਵਿੱਚ ਪ੍ਰੋਡਕਟ ਕਿੱਦਾਂ ਦੇ ਯੂਜ਼ ਕਰਨਗੇ, ਬਟ ਇਹ ਟੈਨਸ਼ਨ ਤੁਹਾਡੀ ਨਹੀਂ, ਸਾਡੀ ਆ। ਅਸੀਂ ਬਿਲਕੁਲ ਓਰੀਜਨਲ ਪ੍ਰੋਡਕਟਸ ਯੂਜ਼ ਕਰਾਂਗੇ। ਸੋ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ Malerkotla ਕਾਲੀ ਮਾਤਾ ਮੰਦਿਰ ਦੇ ਨੇੜੇ ਗਰਗ ਕਲੋਥ ਹਾਊਸ ਦੇ ਬਿਲਕੁਲ ਨਾਲ Make Up Studio and academy. ਇੱਕ ਗੱਲ ਹੋਰ, ਆਉਣ ਤੋਂ ਪਹਿਲਾਂ ਅਪਾਇੰਟਮੈਂਟ ਜ਼ਰੂਰ ਬੁੱਕ ਕਰਾ ਕੇ ਆਇਓ, ਇਸ ਦੇ ਨਾਲ ਤੁਹਾਡਾ ਟਾਈਮ ਸੇਵ ਹੋਵੇਗਾ। ਹੋਪ ਸੋ ਤੁਸੀਂ ਸਾਡੀ ਵੀਡੀਓ ਤੋਂ ਫਾਇਦਾ ਜ਼ਰੂਰ ਉਠਾਓਗੇ। Thank you.